ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ, ਵਧੀਆ ਲੱਗੀ ਲਾਈਕ ਜ਼ਰੂਰ ਕਰਨਾ। ਇੱਕ ਪਿਓ ਅਦਾਲਤ ਵਿੱਚ ਦਰਖਾਸਤ ਲੈ ਕੇ ਪਹੁੰਚਿਆ ਤਾਂ ਜੋ ਆਪਣੇ ਪੁੱਤਰ ਦੀ ਸ਼ਿਕਾਇਤ ਕਰ ਸਕੇ। ਜੱਜ ਸਾਹਿਬ ਨੇ ਪੁੱਛਿਆ, ਤੁਹਾਨੂੰ ਆਪਣੇ ਪੁੱਤਰ ਤੋਂ ਕੀ ਸ਼ਿਕਾਇਤ ਹੈ? ਬੁੱਢੇ ਪਿਓ ਨੇ ਕਿਹਾ ਕਿ ਮੈਂ ਆਪਣੇ ਪੁੱਤਰ ਤੋਂ ਉਸ ਦੀ ਹੈਸੀਅਤ ਮੁਤਾਬਕ ਹਰ ਮਹੀਨੇ ਖਰਚਾ ਲੈਣਾ ਚਾਹੁੰਦਾ ਹਾਂ। ਜੱਜ ਸਾਹਿਬ ਨੇ ਕਿਹਾ, ਇਹ ਤਾਂ ਤੁਹਾਡਾ ਹੱਕ ਹੈ, ਇਸ ਵਿੱਚ ਸੁਣਵਾਈ ਦੀ ਕੀ ਲੋੜ ਹੈ? ਤੁਹਾਡੇ ਪੁੱਤਰ ਨੂੰ ਤੁਹਾਨੂੰ ਹਰ ਮਹੀਨੇ ਖਰਚਾ ਦੇਣਾ ਚਾਹੀਦਾ ਹੈ। ਬਾਪੂ ਨੇ ਕਿਹਾ ਕਿ ਮੈਨੂੰ ਪੈਸਿਆਂ ਦੀ ਕੋਈ ਘਾਟ ਨਹੀਂ, ਪਰ ਮੈਂ ਫਿਰ ਵੀ ਹਰ ਮਹੀਨੇ ਆਪਣੇ ਪੁੱਤਰ ਤੋਂ ਖਰਚਾ ਲੈਣਾ ਚਾਹੁੰਦਾ ਹਾਂ, ਚਾਹੇ ਥੋੜ੍ਹਾ ਹੀ ਕਿਉਂ ਨਾ ਹੋਵੇ। ਜੱਜ ਸਾਹਿਬ ਹੈਰਾਨ ਹੋਏ ਤੇ ਕਿਹਾ, ਤੁਸੀਂ ਤਾਂ ਦੌਲਤਮੰਦ ਹੋ, ਤਾਂ ਤੁਹਾਨੂੰ ਪੁੱਤਰ ਦੇ ਪੈਸਿਆਂ ਦੀ ਕੀ ਲੋੜ ਹੈ? ਬਾਪ ਨੇ ਆਪਣੇ ਪੁੱਤਰ ਦਾ ਨਾਂ ਤੇ ਪਤਾ ਦਿੰਦਿਆਂ ਜੱਜ ਸਾਹਿਬ ਨੂੰ ਆਖਿਆ ਕਿ ਜੇ ਤੁਸੀਂ ਮੇਰੇ ਪੁੱਤਰ ਨੂੰ ਅਦਾਲਤ ਵਿੱਚ ਬੁਲਾਓਗੇ ਤਾਂ ਤੁਹਾਨੂੰ ਸਭ ਕੁਝ ਪਤਾ ਲੱਗ ਜਾਵੇਗਾ। ਜਦ ਪੁੱਤਰ ਅਦਾਲਤ ਵਿੱਚ ਆਇਆ ਤਾਂ ਜੱਜ ਸਾਹਿਬ ਨੇ ਪੁੱਤਰ ਨੂੰ ਆਖਿਆ, ਨਵਨੀਤ, ਤੁਹਾਡੇ ਪਿਤਾ ਜੀ ਚਾਹੁੰਦੇ ਹਨ ਕਿ ਤੁਸੀਂ ਹਰ ਮਹੀਨੇ ਉਹਨਾਂ ਨੂੰ ਖਰਚਾ ਦਿਓ, ਭਾਵੇਂ ਥੋੜ੍ਹਾ ਹੀ ਕਿਉਂ ਨਾ ਹੋਵੇ। ਪੁੱਤਰ ਵੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ ਤੇ ਕਹਿਣ ਲੱਗਾ, ਮੇਰੇ ਪਿਤਾ ਜੀ ਤਾਂ ਬਹੁਤ ਅਮੀਰ ਹਨ, ਉਹਨਾਂ ਨੂੰ ਪੈਸਿਆਂ ਦੀ ਕੀ ਲੋੜ ਹੈ? ਜੱਜ ਸਾਹਿਬ ਨੇ ਕਿਹਾ, ਇਹ ਤੁਹਾਡੇ ਪਿਤਾ ਦੀ ਇੱਛਾ ਹੈ, ਉਹ ਇਸ ਲਈ ਆਜ਼ਾਦ ਹਨ। ਬਾਪ ਨੇ ਜੱਜ ਸਾਹਿਬ ਨੂੰ ਆਖਿਆ, ਤੁਸੀਂ ਮੇਰੇ ਪੁੱਤਰ ਨੂੰ ਆਖੋ ਕਿ ਉਹ ਮੈਨੂੰ ਹਰ ਮਹੀਨੇ ਸੌ ਰੁਪਏ ਦੇਵੇ, ਉਹ ਵੀ ਆਪਣੇ ਹੱਥੀਂ, ਅਤੇ ਬਿਲਕੁਲ ਵੀ ਦੇਰੀ ਨਾ ਕਰੇ। ਤਾਂ ਜੱਜ ਸਾਹਿਬ ਨੇ ਪੁੱਤਰ ਨੂੰ ਹੁਕਮ ਦਿੱਤਾ ਕਿ ਤੁਸੀਂ ਹਰ ਮਹੀਨੇ ਆਪਣੇ ਪਿਓ ਨੂੰ ਸੌ ਰੁਪਏ ਬਿਨਾਂ ਕਿਸੇ ਦੇਰੀ ਦੇ ਆਪਣੇ ਹੱਥੀਂ ਦਿਓਗੇ, ਇਹ ਅਦਾਲਤ ਦਾ ਹੁਕਮ ਹੈ। ਮੁਕੱਦਮਾ ਮੁੱਕਣ ਦੇ ਬਾਅਦ ਜੱਜ ਸਾਹਿਬ ਨੇ ਬੁੱਢੇ ਪਿਓ ਨੂੰ ਆਪਣੇ ਕੋਲ ਸੱਦਿਆ। ਉਹਨਾਂ ਪੁੱਛਿਆ, ਜੇ ਤੁਸੀਂ ਬੁਰਾ ਨਾ ਮੰਨੋ ਤਾਂ ਇੱਕ ਗੱਲ ਪੁੱਛਣਾ ਚਾਹੁੰਦਾ ਹਾਂ, ਤੁਸੀਂ ਆਪਣੇ ਪੁੱਤਰ ਖਿਲਾਫ ਇਹ ਕੇਸ ਕਿਉਂ ਕੀਤਾ? ਤੁਸੀਂ ਤਾਂ ਬਹੁਤ ਦੌਲਤਮੰਦ ਹੋ ਤੇ ਇਹ ਤਾਂ ਬਹੁਤ ਥੋੜ੍ਹੀ ਰਕਮ ਸੀ। ਬੁੱਢਾ ਆਦਮੀ ਰੋਂਦਾ ਹੋਇਆ ਕਹਿੰਦਾ, ਜੱਜ ਸਾਹਿਬ, ਮੈਂ ਆਪਣੇ ਪੁੱਤਰ ਦਾ ਚਿਹਰਾ ਵੇਖਣ ਲਈ ਤਰਸ ਗਿਆ ਸੀ। ਉਹ
ਉਹ ਆਪਣੇ ਕੰਮਾਂ ਵਿੱਚ ਇੰਨਾ ਵਿਅਸਤ ਹੋ ਗਿਆ ਕਿ ਸਾਲਾਂ ਲੰਘ ਗਏ, ਨਾ ਉਹ ਮਿਲਿਆ, ਨਾ ਕੋਈ ਗੱਲ ਹੋਈ, ਨਾ ਸਾਹਮਣੇ ਆਇਆ, ਨਾ ਫੋਨ ਕੀਤਾ। ਮੈਨੂੰ ਆਪਣੇ ਪੁੱਤਰ ਨਾਲ ਬਹੁਤ ਪਿਆਰ ਹੈ, ਇਸ ਲਈ ਮੈਂ ਇਹ ਕੇਸ ਕੀਤਾ ਸੀ ਤਾਂ ਜੋ ਹਰੇਕ ਮਹੀਨੇ ਮੈਂ ਉਸ ਨੂੰ ਮਿਲ ਸਕਾਂ ਤੇ ਉਸ ਨੂੰ ਵੇਖ ਕੇ ਖੁਸ਼ ਹੋ ਸਕਾਂ। ਇਹ ਗੱਲ ਸੁਣ ਕੇ ਜੱਜ ਦੀਆਂ ਅੱਖਾਂ ਵੀ ਭਿੱਜ ਗਈਆਂ। ਜੱਜ ਸਾਹਿਬ ਨੇ ਕਿਹਾ, ਜੇ ਤੁਸੀਂ ਇਹ ਗੱਲ ਪਹਿਲਾਂ ਦੱਸ ਦਿੰਦੇ ਤਾਂ ਮੈਂ ਉਸ ਨੂੰ ਨਜ਼ਰਅੰਦਾਜ਼ ਕਰਨ ਤੇ ਧਿਆਨ ਨਾ ਦੇਣ ਦੇ ਦੋਸ਼ 'ਚ ਸਜ਼ਾ ਦਵਾ ਦਿੰਦਾ। ਬਾਪ ਨੇ ਜੱਜ ਦੀ ਵੱਲ ਮੁਸਕਰਾਹਟ ਨਾਲ ਵੇਖਦੇ ਹੋਏ ਕਿਹਾ, ਜੇ ਤੁਸੀਂ ਉਸ ਨੂੰ ਸਜ਼ਾ ਦਿੰਦੇ ਤਾਂ ਇਹ ਮੇਰੇ ਲਈ ਦੁੱਖ ਦੀ ਗੱਲ ਹੁੰਦੀ, ਕਿਉਂਕਿ ਮੈਨੂੰ ਉਸ ਨਾਲ ਸੱਚਮੁੱਚ ਪਿਆਰ ਹੈ ਤੇ ਮੈਂ ਕਦੇ ਨਹੀਂ ਚਾਹੁੰਦਾ ਕਿ ਮੇਰੀ ਵਜ੍ਹਾ ਨਾਲ ਮੇਰੇ ਪੁੱਤਰ ਨੂੰ ਕੋਈ ਸਜ਼ਾ ਮਿਲੇ ਜਾਂ ਉਹ ਤਕਲੀਫ ਵਿੱਚ ਆਵੇ।
ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਮਾਂ-ਪਿਓ ਨੂੰ ਤੁਹਾਡੇ ਪੈਸਿਆਂ ਦੀ ਲੋੜ ਨਹੀਂ, ਉਹਨਾਂ ਨੂੰ ਤੁਹਾਡੇ ਸਮੇਂ ਦੀ ਲੋੜ ਹੈ। ਵਕਤ ਰਹਿੰਦਿਆਂ ਉਹਨਾਂ ਨਾਲ ਹਰ ਰੋਜ਼ ਗੱਲ ਕਰ ਲਿਆ ਕਰੋ। ਤੁਹਾਡਾ ਕੁਝ ਨਹੀਂ ਜਾਵੇਗਾ, ਪਰ ਤੁਹਾਨੂੰ ਉਹਨਾਂ ਦੀਆਂ ਅਸੀਸਾਂ ਜ਼ਰੂਰ ਮਿਲਣਗੀਆਂ। ਨਹੀਂ ਤਾਂ ਇੱਕ ਦਿਨ ਤੁਸੀਂ ਪਛਤਾਓਗੇ ਅਤੇ ਉਹਨਾਂ ਨੂੰ ਯਾਦ ਕਰਕੇ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰ ਪਾਓਗੇ। ਅੱਜ ਤੋਂ ਇਹ ਪ੍ਰਣ ਲਵੋ ਕਿ ਤੁਸੀਂ ਹਰ ਰੋਜ਼ ਆਪਣੇ ਮਾਂ-ਪਿਓ ਨਾਲ ਗੱਲ ਕਰੋਗੇ ਤੇ ਉਹਨਾਂ ਦਾ ਆਸ਼ੀਰਵਾਦ ਲਵੋਗੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।